ਜੈ ਹਿੰਦ, ਭਾਰਤ ਮਾਤਾ ਕੀ ਜੈ। ਹਸਪੀਟਲ ਨੇ ਪੇਸ਼ ਕੀਤੀ ਹੈ ਇਨਸਾਨੀਅਤ ਦੀ ਮਿਸਾਲ, ਦਿਓਲ ਹਸਪੀਟਲ ਗੁਰਦਾਸਪੁਰ। ਇੱਕ ਹੈ ਮਾਤੜ ਸਾਥੀ ਮੁੰਡਾ ਸੀਗਾ, ਇਹਦੀ ਕੋਈ ਕਿਸੇ ਵਜ੍ਹਾ ਨਾਲ ਇਹਦੇ ਲੜਾਈ ਹੋ ਗਈ ਔਰ ਇਹਨੂੰ ਸੱਟਾਂ ਲੱਗ ਗਈਆਂ, ਸਿਰ ਇਹਦਾ ਸਾਰਾ ਖੁੱਲ੍ਹ ਗਿਆ। ਕੋਈ ਵੀ ਇਹਦੇ ਕੇਅਰ ਟੇਕ ਕਰਨ ਵਾਲਾ ਨਹੀਂ ਸੀਗਾ। ਤਦ ਉਹਨਾਂ ਨੇ ਸਿਵਲ ਹਸਪੀਟਲ ਲੈ ਕੇ ਗਏ ਕਿ ਉੱਥੋਂ ਦੇ ਲੋਕ ਸੀਗੇ, ਉਹਨਾਂ ਨੇ ਐਂਬੂਲੈਂਸ ਨੂੰ ਫੋਨ ਕੀਤਾ ਤੇ ਉਹ ਸਿਵਲ ਹਸਪੀਟਲ ਲੈ ਗਏ। ਔਰ ਸਿਵਲ ਹਸਪੀਟਲ ਦੀ ਕਰਤੂਤ ਦੇਖੋ ਕਿ ਉਹਨਾਂ ਨੇ ਜਾਂਦੇ ਇਹਨੂੰ ਡੈੱਡ ਘੋਸ਼ਿਤ ਕਰ ਦਿੱਤਾ। ਇੱਥੋਂ ਤੱਕ ਕਹਿ ਦਿੱਤਾ ਕਿ ਆਲਮੋਸਟ ਡੈੱਡ ਹੈ, ਇਹ ਨਹੀਂ ਬਚ ਸਕਦਾ। ਤੇ ਉਹਨਾਂ ਨੇ ਕਿਸੇ ਨੇ ਉੱਥੋਂ, ਪਤਾ ਨਹੀਂ ਕੌਣ ਸੀਗਾ, ਉਹਨੇ ਲੈ ਕੇ ਤੇ ਦਿਓਲ ਹਸਪੀਟਲ ਆ ਗਏ ਇੱਥੇ। ਅੱਗੇ ਪਿੱਛੇ ਕੋਈ ਨਹੀਂ ਸੀਗਾ, ਕੋਈ ਇਹਨਾਂ ਦਾ ਕੇਅਰ ਟੇਕ ਕਰਨ ਵਾਲਾ ਨਹੀਂ ਸੀ, ਕੋਈ ਫੈਮਿਲੀ ਮੈਂਬਰ ਨਹੀਂ ਸੀਗਾ। ਲੇਕਿਨ ਇਸ ਹਸਪੀਟਲ ਨੇ ਇੱਕ ਇਨਸਾਨੀਅਤ ਦੀ ਮਿਸਾਲ ਪੇਸ਼ ਕੀਤੀ ਹੈ ਕਿ ਇਸ ਬੰਦੇ ਦਾ ਬਿਨਾਂ ਕਿਸੇ ਵਿਅਕਤੀ ਦੇ ਸਾਥ ਦੇ, ਬਜਾਏ ਕਿ ਉਹਨਾਂ ਕੋਲੋਂ ਕੋਈ ਪੈਸਾ ਲਏ ਜਾਂ ਕਿਸੇ ਕੋਲੋਂ ਨਹੀਂ ਮਿਲਣਾ, ਇਹਨਾਂ ਨੇ ਇਹਦਾ ਇਲਾਜ ਜਿਹੜਾ ਉਹ ਕੀਤਾ। ਔਰ ਅੱਜ ਇਹ ਦੇਖੋ, ਇਹ ਬੰਦਾ ਠੀਕ ਠਾਕ ਇੱਥੇ ਬੈਠਾ ਹੋਇਆ, ਹੁਣ ਪੈਸਾ ਦੇਣ ਵਾਸਤੇ ਕੋਈ ਨਹੀਂ ਸੀਗਾ। Then ਉਸ ਤੋਂ ਬਾਅਦ ਸਾਡੇ ਰੋਹਿਤ ਰੋਲ ਜੀ ਨੇ, ਸਾਡੇ ਸ਼ਿਵ ਸੈਨਾ ਹਿੰਦੁਸਤਾਨ ਦੇ ਪ੍ਰੈਜ਼ੀਡੈਂਟ ਨੇ ਧਾਰੀਵਾਲ ਤੋਂ, ਇਹਨਾਂ ਨੂੰ ਪਤਾ ਲੱਗਿਆ ਤੇ ਇਹਨਾਂ ਨੇ ਕੁਝ ਸਹਾਇਤਾ ਜਿਹੜੀ ਹੈ, ਇਹਨਾਂ ਨੂੰ ਰਾਸ਼ੀ ਜਿਹੜੀ ਹੈ ਉਹ ਪ੍ਰੋਵਾਈਡ ਕਰਵਾਈ ਹੈ ਹਸਪੀਟਲ ਨੂੰ, ਤਾਂ ਕਿ ਇਹਨਾਂ ਨੂੰ। ਅੱਛਾ, ਹਸਪੀਟਲ ਦੀ ਖਾਸੀਅਤ ਦੇਖੋ ਕਿ ਉਹਨਾਂ ਨੇ ਸਿਰਫ ਔਰ ਸਿਰਫ ਜੋ ਉਹਨਾਂ ਦਾ ਖਰਚ ਆਇਆ ਵਾ, ਉਹੀ ਲਿਆ। ਇਸ ਤੋਂ ਇਲਾਵਾ ਉਹਨਾਂ ਨੇ ਕੋਈ ਵੀ ਟ੍ਰੀਟਮੈਂਟ ਦਾ ਉਹਨਾਂ ਨੇ ਕੋਈ ਐਕਸਟਰਾ ਜਿਹੜੇ ਚਾਰਜਿਸ ਆ ਉਹ ਨਹੀਂ ਲਏ ਉਹਨਾਂ ਨੇ। ਜੋ ਐਕਚੁਅਲ ਉਹਨਾਂ ਨੇ ਦਵਾਈਆਂ ਵਗੈਰਾ ਤੇ ਮੈਡੀਸਿਨ ਤੇ ਜੋ ਖਰਚਾ ਆਇਆ ਸੀ ਉਹੀ ਲਿਆ। ਇਸ ਤੋਂ ਇਲਾਵਾ ਸਾਡੇ ਜਿਹੜੇ ਧੀਰਜ ਸ਼ਰਮਾ ਜੀ ਹੈਗੇ ਨੇ ਸਾਡੇ, ਜਿਹੜੇ ਹੈਲਪਿੰਗ ਹੈਂਡ ਸੁਸਾਇਟੀ ਦੇ ਗੁਰਦਾਸਪੁਰ ਤੋਂ, ਉਹਨਾਂ ਨੇ ਬਹੁਤ ਉਪਰਾਲਾ ਕਰਦੇ ਹੋਏ ਇਹਨਾਂ ਦੇ ਨਾਲ ਮਾਲੀ ਜਿਹੜੀ ਆ ਸਹਾਇਤਾ ਕੀਤੀ ਹੈ ਔਰ ਇਸ ਦੇ ਨਾਲ ਅਸੀਂ ਹਸਪੀਟਲ ਨੂੰ ਉਹਦੇ ਚਾਰਜਸ ਦੇ ਕੇ ਅੱਜ ਇਹਨਾਂ ਨੂੰ ਇੱਥੋਂ ਲੈ ਕੇ ਜਾ ਰਹੇ ਹਾਂ। ਪਰ ਇਸ ਦੇ ਨਾਲ ਹੀ ਮੈਂ ਜ਼ਰੂਰ ਕਹਾਂਗਾ ਕਿ ਜਿਹੜਾ ਈਸ਼ਵਰ ਜਿਹੜੇ ਕਹਿੰਦੇ ਕਿ ਰੂਪ ਜਿਹੜਾ ਇੱਥੇ ਇਸ ਟਾਈਮ ਜਿਹੜਾ ਧਰਤੀ ਦੇ ਉੱਪਰ ਹੈਗਾ, ਉਹ ਹੈਗਾ ਡਾਕਟਰ। ਅੱਜ ਦਿਓਲ ਹਸਪੀਟਲ ਨੇ ਉਸ ਚੀਜ਼ ਦੀ ਮਿਸਾਲ ਕਾਇਮ ਕਰ ਦਿੱਤੀ ਹੈ ਕਿ ਕੋਈ ਵੀ ਪੈਸਾ ਮਿਲਣ ਦੀ ਉਮੀਦ ਨਹੀਂ ਸੀ ਉਹਨਾਂ ਨੂੰ, ਲੇਕਿਨ ਫਿਰ ਵੀ ਉਹਨਾਂ ਨੇ ਇੱਕ ਆਮ ਵਿਅਕਤੀ ਦਾ ਪੂਰੀ ਤਰ੍ਹਾਂ ਇਲਾਜ ਕੀਤਾ। ਅਸੀਂ ਇਹਨਾਂ ਨੂੰ ਸ਼ਾਬਾਸ਼ੀ ਦਿੰਦੇ ਹਾਂ ਔਰ ਐਸਾ ਹੀ ਅਪੀਲ ਕਰਦੇ ਹਾਂ ਕਿ ਸਾਰੇ ਹਸਪੀਟਲ ਆਪਣੀ ਜ਼ਿੰਮੇਵਾਰੀ ਸਮਝਣ, ਹਰ ਡਾਕਟਰ ਆਪਣੀ ਜ਼ਿੰਮੇਵਾਰੀ ਸਮਝੇ ਔਰ ਜਿਹੜੇ ਮਜ਼ਲੂਮ ਲੋਕ ਨੇ ਉਹਨਾਂ ਦੀ ਸਹਾਇਤਾ ਕਰਨ। ਪੈਸਾ ਸੈਕੰਡਰੀ ਹੁੰਦਾ ਹੈ, ਲੇਕਿਨ ਇਨਸਾਨੀਅਤ ਸਭ ਤੋਂ ਪਹਿਲਾਂ ਹੋਣੀ ਚਾਹੀਦੀ। ਜੈ ਹਿੰਦ, ਭਾਰਤ ਮਾਤਾ ਕੀ ਜੈ।